ਚੌਲਾਂ ਤੇ ਮੈਂ ਨਹੀਂ ਯਾਰ।
ਵੀ ਭਲਵਾਨਾਂ ਨਾਲੋਂ ਵੀ ਕੰਮ ਨਾ ਇੱਥੇ ਔਖਾ ਐ। ਵੀ ਘੱਟੋ ਘੱਟ 2000 ਰੁਪਈਆ ਦਿਹਾੜੀ ਚਾਹੀਦੀ ਐ, 100 ਦਾ ਦੁੱਧ ਤੇ ਘਿਓ ਤੇ ਜਿਹੜਾ ਮੁੱਕਣ ਨਾ ਦੇਵੇ। ਭਲਵਾਨਾਂ ਨੇ ਤਾਂ ਘੁਲਣਾ ਹੁੰਦਾ 15-20 ਮਿੰਟ, ਤੇ ਆਪਾਂ ਸਾਰੀ ਦਿਹਾੜੀ ਘੁਲਣਾ ਇੱਥੇ, ਹੈ ਨਾ, ਬੋਰੀਆਂ। ਤੇ ਗੱਲ ਵੀ ਸਹੀ ਐ, ਸਾਰੀ ਦਿਹਾੜੀ ਬੋਰੀ ਚੱਕਣੀ ਪੈਂਦੀ।
ਚਾਰ, ਪੰਜ, ਛੇ, ਸੱਤ, ਅੱਠ, ਨੌ।
ਟਰਾਲੇ ਚ ਲਿਆਣੀ।
ਠੀਕ ਹੈ ਨਾ? ਹਾਂਜੀ guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਵਾਦੇ 5 ਵੱਜ ਕੇ 45 ਮਿੰਟ ਹੋ ਗਏ ਤੇ ਵਧੀਆ ਦਿਨ ਦੁਨ ਸਾਫ਼ ਨਿਕਲਿਆ। ਮੈਂ ਕਿਹਾ ਚੱਲ ਸਟਾਰਟ ਕਰਦੇ ਹਾਂ ਵਲੌਗ ਤੇ ਥੋੜ੍ਹੀ ਬਹੁਤੀ ਐਕਸਰਸਾਈਜ਼ ਕਰਕੇ ਤੇ ਹੁਣ ਥੋੜ੍ਹੀ ਆਪਣੀ ਜਿਹੜੀ ਹੈ ਖਾਈਏ ਖੁਰਾਕ, ਜਿਹੜੀ ਕਿ ਦੇਖੋ। ਪਾਣੀ ਤਾਂ ਮੈਂ ਪੀ ਗਿਆ ਸੀ ਤੇ ਚਾਹ ਵੀ ਬਣੀ ਪਈ ਹੈ, ਉਹ ਤੋਂ ਬਾਅਦ ਪੀਵਾਂਗੇ ਅੱਧੇ ਪੌਣੇ ਘੰਟੇ ਬਾਅਦ ਚਾਹ। ਤੇ ਬਾਕੀ ਦੇਖਦੇ ਰਹੋ ਵਲੌਗ ਦੇ ਵਿੱਚ ਹੀ, ਠੀਕ ਹੈ।
ਹਾਂਜੀ, ਤੇ ਆਇਆ ਸੀ ਖੇਤਾਂ ਵੱਲ ਨੂੰ ਸੈਰ। ਅੱਗੇ ਸ਼ਾਮ ਨੂੰ ਆਈਦਾ ਸੀ ਤੇ ਅੱਜ ਮੈਂ ਕਿਹਾ ਹੁਣ ਸਵੇਰ ਤੋਂ ਸ਼ੁਰੂ ਕਰੋ, ਨਾਲੇ ਸੈਰ ਤੇ ਨਾਲੇ ਖੇਤਾਂ ਨੂੰ ਗੇੜੀ ਖੇਤਾਂ ਦੀ। ਤੇ ਬਾਕੀ ਕੱਲ੍ਹ ਗਿਆ ਸੀ ਕੰਮ ਤੇ, ਤੇ ਪਰਸੋਂ ਤੇ ਚੌਥ ਦੋ ਹੋ ਗਈਆਂ ਸੀ ਛੁੱਟੀਆਂ। ਉਹ ਇਸ ਕਰਕੇ ਹੋ ਗਈਆਂ ਕਿਉਂਕਿ ਨਾ ਮੋਟਰਸਾਈਕਲ ਜਿਹੜਾ ਸੀ ਨਾ ਖਰਾਬ ਹੋ ਗਿਆ ਸੀ, ਤਾਰ ਟੁੱਕ ਗਿਆ ਸੀ ਚੂਹਾ ਜਿੱਥੇ ਲਾਈ ਦਾ, ਤੇ ਉਹਨੂੰ ਬਣਵਾਉਣ ਦੇ ਚੱਕਰ ਵਿੱਚ ਹੀ ਨਾ ਜਿੱਥੇ ਬਣਵਾਇਆ ਮਿਸਤਰੀ ਕੋਲੋਂ, ਉਹਦੇ ਕੋਲੋਂ ਟੁੱਟ ਗਈ ਪਾਈਪ, ਤੇਲ ਜਿੱਥੇ ਜਾਂਦੀ ਉਹਦੀ ਨਾ ਨਿੱਪਲ ਹੀ ਟੁੱਟ ਗਈ ਇੰਜਣ ਵਾਲੇ ਪਾਸੋਂ। ਤੇ ਉਹ ਫਿਰ ਉੱਥੋਂ ਉਹਨਾਂ ਫਿਰ ਸਮਾਨ ਮੰਗਾਇਆ ਸ਼ਹਿਰੋਂ, ਤੇ ਮੰਗਾ ਕੇ ਤੇ 2 ਦਿਨ ਫਿਰ ਉੱਥੇ ਖੜ੍ਹਾ ਰਿਹਾ, ਤੇ ਉਹਦੇ ਕਰਕੇ ਦੋ ਛੁੱਟੀਆਂ। ਤੇ ਸੀਜ਼ਨ 'ਚ ਕੰਮ ਹੈਗਾ ਛੁੱਟੀਆਂ ਦਾ ਔਖਾ ਸੀਜ਼ਨ ਹੀ, ਇੱਕ ਇੱਕ ਛੁੱਟੀ ਦਾ ਹੀ ਬਹੁਤ ਫਰਕ ਪੈ ਜਾਂਦਾ, ਕਿੱਥੇ ਦੋ ਛੁੱਟੀਆਂ ਹੋ ਗਈਆਂ। 700-800 ਇਹੀ ਸੀਜ਼ਨ ਵਿੱਚ ਹੀ ਹੁੰਦਾ ਵਾ, ਖਿੱਚ ਜੇ ਕੇ ਕਰਨ ਵਾਲਾ ਕੰਮ ਹੈ ਨਾ, ਤੇ ਉਹੀ ਛੁੱਟੀਆਂ ਹੋ ਜਾਣ ਤੇ ਔਖਾ ਹੋ ਜਾਂਦਾ। ਨਿੱਕੇ ਜਿਹੇ ਚੂਹੇ ਨੇ ਨਾ ਘੱਟੋ ਘੱਟ ਵੀ ਕਿੰਨੇ ਦੇ, ਘੱਟੋ ਘੱਟ 2000 ਤੇ ਪਾਣੀ ਫੇਰਦਾ, ਕਿਉਂ 1300-1400 ਦੋ ਦਿਹਾੜੀਆਂ ਦਾ ਤੇ 600-650 ਰੁਪਈਆ ਲੱਗ ਗਿਆ ਉਹਦੇ ਤੇ ਮੋਟਰਸਾਈਕਲ ਬਣਵਾਉਣ ਤੇ। ਤੇ ਚਲੋ ਜੀ, ਇੱਥੋਂ ਤੱਕ ਕੰਮ ਆ ਗਿਆ ਤੇ ਚੱਲੀਏ ਅੱਜ ਫੇਰ ਉੱਥੇ ਬਾਕੀ ਦੀ ਵੀਡੀਓ ਆਪਾਂ ਉੱਥੇ ਸਟਾਰਟਿੰਗ ਕਰਾਂਗੇ।
ਤੇ ਬਾਕੀ ਦੇਖ ਲਓ ਤੁਸੀਂ ਖੇਤਾਂ ਦਾ ਵਿਊ।
16, 17, 19, ਇਹ ਹੋਊਗੀ ਕਿਸ਼ਤ ਜਮ੍ਹਾਂ ਪੂਰੀ ਹੀ ਹੈ ਤੇ ਫੜਾਈਏ, ਕੱਲ੍ਹ ਨੂੰ ਕੱਟੀ ਜਾਣੀ ਕਿਸ਼ਤ, ਤਾਂ ਕਰਕੇ ਅੱਜ ਉੱਥੇ ਫੜਾ ਕੇ ਤੇ ਫਿਰ ਅੱਗੇ ਚਲੇ ਜਾਣਾ ਕੰਮ ਤੇ। ਕਿਸ਼ਤ ਵਾਲਾ ਵੀ ਪੰਗਾ ਨਾ ਬਹੁਤ ਵੱਡਾ ਹੁੰਦਾ, ਔਖਾ ਹੀ ਬਹੁਤ ਕੱਢਣੀ ਕਿਸ਼ਤ ਵੀ ਮਹੀਨੇ ਬਾਅਦ। ਤੇ ਚਲੋ, ਬਾਕੀ ਤਿਆਰੀ ਤਿਊਰੀ ਹੋਈ ਜਾਂਦੀ ਹੈ ਜਵਾਕਾਂ ਦੀ। ਲੈ ਵੀ 10 ਕੁ ਕਿਲੋਮੀਟਰ ਦਾ ਸਫ਼ਰ ਕਰਕੇ ਸਤਨਾਮ ਵਾਹਿਗੁਰੂ ਪਹੁੰਚ ਗਏ ਗੁਰਦੁਆਰੇ ਦੇ ਕੋਲ ਰੋਡ ਤੇ। ਤੇ ਚਲੀਏ ਆਪਣਾ। ਚੜ੍ਹਾਈ ਆ ਜਿਹੜੀ ਨਾ ਬੜੀ ਡੂੰਘੀ ਜਿਹੀ ਆ, ਬਾਹਲੀ ਲੰਬਾਈ ਜਿਹੀ ਚਾਹੀਦੀ ਆ। ਤੇ ਲਓ ਜੀ, ਆ ਗਿਆ ਰੋਡ ਤੇ ਹੀ। ਉਹ ਉੱਥੇ ਬੈਠੀ ਹੈ ਜਾ ਕੇ ਛਾਵਾਂ। ਹਾਂਜੀ, ਤੇ ਮਿੱਤਰੋ ਪਹੁੰਚ ਗਏ ਉਸ ਦਿਨ ਵਾਲੀ ਜਗ੍ਹਾ ਤੇ। ਪਹਿਲਾਂ ਬਣਨ ਲੱਗੀ ਚਾਹ, ਆ ਦੇਖੋ। ਤੇ ਜਿੱਥੇ ਪਹਿਲੇ ਦਿਨ ਸਟਾਰਟ ਕੰਮ ਕੀਤਾ ਸੀ, ਉੱਥੇ ਕਰਨ ਲੱਗੇ ਆ। ਆਇਓ ਦੇਖੀਏ ਪਹਿਲਾਂ ਤਾਂ। ਆਹ ਰਹਿੰਦਾ ਸੀ ਉਸ ਦਿਨ, ਪਹਿਲੇ ਦਿਨ ਸਟਾਰਟ ਕੀਤਾ ਸੀ, ਆਹ ਰਹਿ ਗਈ ਵਿਚਾਲੋਂ ਤੇ ਆ ਇੰਨਾ ਕੁ, ਤੇ ਆਹ ਖੜੀ ਗੱਡੀ ਤੇ ਚੱਕੋ।
ਅੱਖਾਂ ਤੇ ਐਨਕਾਂ ਜਿਹੀਆਂ ਲਾ ਲੈਂਦੇ ਆ। ਮੈਂ ਤਾਂ ਨਾ ਤੂੜੀ 'ਚ ਕਦੇ ਵੀ ਜਾਵਾਂ।
ਕਿਉਂ? ਤੂੜੀ ਤੇ ਕੀ ਹੈ?
ਤੂੜੀ ਸਾਡੀ ਅੱਜ ਬਣਨੀ ਹੈ, ਉੱਥੇ ਲੁਹਾ ਤੇ ਉਹਨਾਂ ਟਰਾਲੇ 'ਚ ਲਿਆਣੀ ਹੈ।
ਠੀਕ ਹੈ ਨਾ? ਚੱਕ।
ਹਾਂ, ਕਰੀ ਯਾਰ, ਤੂੰ ਕਰ ਯਾਰ।
ਲੈ ਵੀ ਮਿੱਤਰਾ, ਲੈ।
ਹੋਰ ਯਾਰ, ਬਸ ਸਹੀ ਆ, ਸਹੀ ਆ ਤੇਰੀ। ਉਹ ਨਾ ਚੀਕ ਮੈਂ ਇੱਥੇ ਲਾ ਦੇ ਬਾਹਰਲੀ।
ਚੱਕ। ਐਦਾਂ ਚੱਲਦਾ ਈ ਕੰਮ। ਅਸੀਂ ਪਾਣੀ ਲੈ ਕੇ ਆਉਂਦੇ ਪਏ ਆਂ ਹੌਲੀ ਹੌਲੀ, ਠੰਡਾ ਠੰਡਾ ਪਾਣੀ ਮੰਦਰ ਚੋਂ ਭਰ ਕੇ ਲੈ ਆਇਆ ਤੇ ਆਵੇ ਪਹੁੰਚ ਗਿਆ ਇੱਧਰ ਨੂੰ। ਹੈਂ, ਕਿੱਦਾਂ? ਤੀਜੇ ਗੇਅਰ ਵੇਖੀਂ, ਮਗਰੋਂ ਮੋਟਰਸਾਈਕਲ ਆਉਂਦਾ ਪਿਆ, ਬਚ ਕੇ ਮਾੜਾ ਜਿਹਾ ਵੇਖ ਕੇ।
ਉਤਰਾਂ?
ਨਾ ਨਾ, ਉਤਰਾਂਗੇ ਆਪਾਂ।
ਉਤਰ ਪੈਣਾ, ਕੋਈ ਨਹੀਂ। ਹੈਂ?
ਅੱਗੇ ਉੱਧਰ ਵੀ ਗਏ ਆਪਾਂ।
ਇਹ ਪਿੰਡ ਹੈਗਾ ਇਨੋਵਾਲ। ਇਨੋਵਾਲ ਹੀ ਨਾ ਚਾਚਾ? ਇਨੋਵਾਲ ਪਿੰਡ ਵਿੱਚ ਅਸੀਂ ਪਾਣੀ ਲੈ ਕੇ ਅਸੀਂ ਆਏ ਆਂ ਮੰਦਰ ਤੋਂ, ਠੰਡਾ ਪੂਰਾ, ਪੀਤਾ ਹੀ ਨਹੀਂ ਜਾਂਦਾ ਯਾਰ। ਚਲ ਲੈ ਜੀ, ਇੱਥੇ ਰੱਖ ਦਿੰਦੇ ਆਂ, ਠੀਕ। ਹਾਂ, ਤੇ ਅੱਜ ਨਾ ਆਹ ਪਿਆ ਵਾ ਆਪਣਾ ਸਟੋਪ ਤੇ ਲਾ ਦੇ ਮੋਟਰਸਾਈਕਲ। ਉਹ ਸਾਫਾ ਮੇਰਾ ਚੱਕ ਲਈਂ, ਮਗਰ ਪਿਆ ਤੇਰੇ ਮੋਟਰਸਾਈਕਲ, ਸਾਫਾ ਮਗਰ ਪਿਆ। ਤੇ ਅੱਜ ਅਸੀਂ ਤਕਰੀਬਨ ਇੱਕ ਹੀ ਗੱਡੀ ਲਾਈ ਆ, ਕਿਉਂਕਿ ਸਪੈਸ਼ਲ ਲੱਗੀ ਸੀ। ਤੇ ਇੱਥੇ ਅਜੇ ਗੱਡੀਆਂ ਉਹਨਾਂ ਨੇ ਦਿੱਤੀਆਂ ਨਹੀਂ ਲਾਹੁਣ ਨੂੰ ਇਹ ਜਗ੍ਹਾ ਤੇ। ਇੱਥੇ ਆਪਣਾ ਚੱਕਾ ਲੱਗਾ, ਬਾਕੀ ਇੱਧਰ ਲਾਉਂਦੇ ਪਏ ਆ। ਤੇ ਤਾਂ ਕਰਕੇ ਅੱਜ ਆਹ ਵੇਖੋ, ਆਹ ਦੋਧੀਆਂ ਵਾਂਗੂ ਟੰਗੀ ਫਿਰਦਾ ਮਾਸੜ ਮਗਰ ਡੱਬੇ। ਪਾਣੀ ਇੱਥੇ ਪਿਆ ਰਹਿਣ ਦਈਏ ਕਿ ਲੈ ਚਲੀਏ? ਚੱਲ ਠੀਕ ਆ। ਆਹੋ, ਚੱਲ ਆ ਜਾ। ਚਲੋ ਲਾਹੀਏ ਕਰੇਟ, ਲਾਹੀ ਜਾਂਦੇ ਆ ਬੰਦੇ। ਲੈ ਵੀ ਦੋ ਚੱਕੇ ਆ ਵਿਛਾ ਤੇ, ਇੱਕ ਤੇ ਦੋ। ਤੇ ਉੱਧਰੋਂ ਕੰਮ ਨਿਬੇੜ ਆਏ ਆ ਕਰੇਟਾਂ ਵਾਲਾ। ਤੇ ਚਲੀਏ ਤੇ ਖਾਈਏ ਰੋਟੀ ਰੂਟੀ ਹੁਣ। ਲੈ ਵੀ ਰੋਟੀਆਂ ਰੂਟੀਆਂ ਨਾਲ ਰੱਜ ਕੇ ਆਪਾਂ ਪਏ ਆਂ ਸੁੱਤੇ। ਤੇ ਆਹ ਚੁੱਲ੍ਹੇ 'ਚ ਮਿੱਟੀ ਪਾਈ ਵੀ। ਤੇ ਆਉਣਗੀਆਂ ਜਦੋਂ ਗੱਡੀਆਂ, ਉਦੋਂ ਲਾਵਾਂਗੇ। ਕਿੰਨੇ ਵਜੇ ਆਉਣੀਆਂ? ਠੇਕੇਦਾਰ ਆ ਸਾਡਾ। ਹਾਂਜੀ ਠੇਕੇਦਾਰ ਜੀ।
ਆ ਜਾਣੀ 6-7 ਵਜੇ, ਹੋਰ ਹੈ।
ਇੰਨੀ ਲੇਟ?
ਹੋਰ।
ਓਨਾ ਟਾਈਮ ਵਿਹਲੇ?
ਹੋਰ।
ਆਹ ਦੇਖੋ, ਆਹ ਦੂਸਰੀਆਂ, ਆਹ ਹੋਰ ਪਾਸੇ ਲੱਗਣੀ। ਆਹ ਕਿੱਧਰ ਲੱਗਣੀ ਆ?
ਪਾਣ ਸਾਹਿਬ ਵਿੱਚ।
ਇਹ ਹੋਰ ਹੈ ਮਾਲ? ਲਓ ਵੀ, ਇਹ ਮਾਲ ਹੈਗਾ ਹੋਰ, ਨਹੀਂ ਤਾਂ ਅਸੀਂ ਇਹ ਲਾਉਣ ਲੱਗ ਜਾਣਾ ਸੀ। ਸਾਨੂੰ ਇੱਧਰ ਦਾ ਠੇਕਾ ਹੀ ਨਹੀਂ ਮਿਲਿਆ। ਇਹੀ ਗੱਲ ਹੈ ਨਾ? ਚਲੋ, ਅੱਜ ਤਾਂ ਦਿਹਾੜੀ ਨਹੀਂ ਬਣਨੀ ਠੇਕੇਦਾਰਾ।
ਨਹੀਂ ਬਣੀ ਤੇ ਅੱਗੇ ਦਿਹਾੜੀ ਬਣਦੀ ਹੋਰ।
ਅੱਛਾ।
ਚਾਵਲ ਲੱਗਣਾ ਫੇਰ ਕਣਕ ਮੱਕ ਗਈ ਯਾਰ, ਨਿੱਤ ਦਾ ਹੋਣਾ ਕਨਾਨਾ ਕਰਦੀ।
ਠੀਕ ਹੈ, ਸਹੀ ਗੱਲ ਹੈ। ਚਲੋ, ਠੇਕੇਦਾਰ ਕਹਿੰਦਾ ਹੈ ਵੀ ਜਦੋਂ ਕਣਕ ਲੱਗ ਗਈ, ਉਦੋਂ ਬਾਅਦ 1000-1000 ਡੇਲੀ ਬਣਿਆ ਕਰਨਾ ਚੌਲਾਂ ਤੇ।
ਲੈਣੇ ਕਰਨੇ ਨੇ।
ਕਣਕ ਦਾ ਸੀਜ਼ਨ ਤਾਂ ਐਤਕੀਂ ਬਣਨਾ ਹੀ ਨਹੀਂ। ਕਣਕ ਦਾ ਸੀਜ਼ਨ ਮੈਨੂੰ ਸ਼ੱਕ ਵੱਧ ਤੋਂ ਵੱਧ 5000 ਦਾ ਲੱਗੂ, ਕਿੱਥੇ 20-22 ਹਜ਼ਾਰ ਦਾ ਅੱਗੇ ਲੱਗ ਜਾਂਦਾ।
ਐਤਕੀਂ ਕਣਕ ਹੀ ਕੋਈ ਨਹੀਂ ਸਾਰੇ ਪਾਸੇ।
ਮੇਰੇ ਤਾਂ ਕਿਸ਼ਤ ਦੇ ਕੇ ਤੇ ਮੈਂ ਤਾਂ ਹੋ ਗਿਆ ਵਿਹਲਾ।
ਓ ਜੀ 1 ਵਜੇ।
ਆਪਾਂ ਤਾਰੀ ਅੱਜ ਕਿਸ਼ਤ ਤੇ ਹੋ ਗਿਆ ਕੰਮ ਵਿਹਲਾ ਫਤਿਹ।
ਕੀ ਤਾਰ ਲਈ?
ਤੇ ਤਾਰਨੀ ਪੈਣੀ ਸੀ, ਫੜਨੀ ਪੈਣੀ ਸੀ ਕਿਸੇ ਤੋਂ।
ਕਿੱਥੋਂ?
ਮੰਗਣੇ ਪਏ ਕਿਸੇ ਕੋਲੋਂ। ਤੁਸੀਂ ਤਾਂ ਦਿੱਤੇ ਕੋਈ ਨਹੀਂ।
ਘਰੇ ਪਏ ਹੋਣੇ।
ਘਰੇ ਨਹੀਂ ਪਏ ਹੋਣੇ, ਅੱਗੋਂ ਫੜੇ ਨੇ।
ਕਿਹਦੇ ਕੋਲ?
ਕਿਸੇ ਤੋਂ ਫੜੇ। ਕਿੱਥੋਂ ਫੜੇ ਹੋਣ? ਮੈਂ ਤਾਂ ਦੋ ਛੁੱਟੀਆਂ ਕੀਤੀਆਂ ਨੇ।
ਦੋ ਚਾਰਾਂ ਦਿਨਾਂ ਮਿਲ ਗਈਆਂ ਨੇ, ਲੈ ਲਓ। ਮੈਂ ਤਾਂ ਆਪ ਇਕੱਠੇ ਲੈਣੇ ਹਾਫ ਕਰਾਏ।
ਕੰਮ ਹੈਗਾ ਬਾਹਲਾ ਔਖਾ ਹੋਇਆ ਪਿਆ। ਹੁਣ ਅੱਜ ਇਹ ਸਪੈਸ਼ਲ ਭਰ ਲੈਂਦੇ ਤੇ ਨਗਦ ਆ ਜਾਣੇ ਸੀ ਕੁਛ ਨਾ ਕੁਛ।
ਉਹ ਅੱਗੋਂ ਨਹੀਂ ਨਾ, ਲੰਬਰ ਨਹੀਂ ਨਾ ਪਿਆ ਸਪੈਸ਼ਲ ਤੇ। ਲੰਬਰ ਫਿਰ ਪਾਰਟੀਆਂ ਜਾਂਦੀਆਂ ਨੇ।
ਆਪਣਾ ਨੰਬਰ ਹੈ ਨਹੀਂ ਸੀ ਅੱਜ?
ਨਾ। ਹੁੰਦਾ ਤੇ ਜਾਂਦੇ ਨਾ ਰਹਿੰਦੇ।
ਹੁਣ ਚਾਹ ਬਣਾਉਣ ਚੱਲਿਆ? ਚੱਲ ਠੀਕ ਆ, ਜਾ। ਲਓ ਵੀ ਆਪਾਂ ਇੱਥੇ ਬਹੀਏ ਤੇ ਇਦਾਂ ਲੱਗਦਾ ਵੀ ਜਿਵੇਂ ਅੱਜ ਤਾਂ ਮੁਸ਼ਕਲ ਹੀ ਗੱਡੀਆਂ ਨਿਕਲਣਗੀਆਂ, ਕਿਉਂ ਸਪੈਸ਼ਲ ਭਰੀ ਜਾਣੀ ਸ਼ਾਮ ਨੂੰ, ਉਦੋਂ ਬਾਅਦ ਮਿਲਣੀਆਂ ਗੱਡੀਆਂ ਵੀ। ਆਵੇ ਇੱਧਰ ਤਾਂ ਬਹੁਤ ਖੜੀਆਂ ਆਵੇ, ਪਰ ਇਹ ਆਪਣੇ ਕਿਸੇ ਕੰਮ ਨਹੀਂ। ਇਹ ਲੈਂਦਾ ਹੋਰ ਪਾਸੇ ਮਾਲ, ਉੱਧਰ ਦਾ ਆਪਣੇ ਕੋਲ ਹੈ ਨਹੀਂ ਠੇਕਾ। ਕਿਸ਼ਤ ਕੁਸ਼ਤ ਤਾਰ ਕੇ ਤੇ ਰੁਪਈਆ ਬਚਾ ਸਿਰਫ ਅੱਜ 300। ਉਹ ਵੀ ਅੱਜ ਸੌਦਾ ਲੈਣਾ ਸੀ ਤੇ ਕੰਮ ਹੋ ਜਾਣਾ ਵਿਹਲਾ। ਇੱਧਰੋਂ ਪਤਾ ਨਹੀਂ ਕਦੋਂ ਮਿਲਣੇ ਆ, ਕਹਿੰਦੇ ਛੇਤੀ ਨਿਬੜ ਜਾਣਾ। ਔਖਾ ਹੋ ਗਿਆ ਕੰਮ। ਚਲੋ ਹੌਲੀ ਹੌਲੀ ਕਰਦੇ ਆ ਸੌਖਾ ਕੰਮ ਨਾਲ ਹੀ। ਲੈ ਵੀ। ਬਣਨ ਲੱਗੀ ਆ ਆਪਣੀ ਚਾਹ।
ਮੈਂ ਕਿੱਥੇ ਲਿਆਵਾਂ ਤੇ?
ਆਹ ਕੌਣ ਲੈ ਜਾਣ ਲੱਗਾ ਬਾਲਣ? ਚੱਕ।
ਇਹਨੂੰ ਭਰੀਏ, ਭਰਨ ਪਾਈਏ ਵੱਡਾ। ਇਹ ਚੌਲਾਂ ਤੇ ਮੈਂ ਕਰਨੀ ਜਾਨ।
ਮੈਂ ਕਿਹੜੇ ਤੇ ਘਰੇ ਲਗਾਣੀ, ਆਪ ਤਾਂ ਹਾਰੀ ਪਲਟ ਦੇਣਾ। ਹੈਂ?
ਹਲਵਾਈਆਂ ਨੂੰ ਮੇਰਾ ਆਉਂਦਾ।
ਕਿਉਂ ਚਾਚਾ, ਆਪਾਂ ਕਿਹੜੀ ਗੱਲ ਕਰਦੇ ਪਏ ਸੀ ਹੁਣ ਦਾਲ? ਭਲਵਾਨੀ ਵਾਲੀ। ਚਾਚਾ ਕਹਿੰਦਾ ਵੀ ਭਲਵਾਨਾਂ ਨਾਲੋਂ ਵੀ ਕੰਮ ਨਾ ਇੱਥੇ ਔਖਾ ਹੈ, ਵੀ ਘੱਟੋ ਘੱਟ 2000 ਰੁਪਈਆ ਦਿਹਾੜੀ ਚਾਹੀਦੀ ਹੈ, 100 ਦਾ ਦੁੱਧ ਤੇ ਘਿਓ ਤੇ ਜਿਹੜਾ ਮੁੱਕਣ ਨਾ ਦੇਵੇ। ਭਲਵਾਨਾਂ ਨੇ ਤਾਂ ਘੁਲਣਾ ਹੁੰਦਾ 15-20 ਮਿੰਟ, ਤੇ ਆਪਾਂ ਸਾਰੀ ਦਿਹਾੜੀ ਘੁਲਣਾ ਇੱਥੇ, ਹੈ ਨਾ, ਬੋਰੀਆਂ। ਤੇ ਗੱਲ ਵੀ ਸਹੀ ਹੈ, ਸਾਰੀ ਦਿਹਾੜੀ ਬੋਰੀ ਚੱਕਣੀ ਪੈਂਦੀ। ਭਲਵਾਨਾਂ ਨਾਲੋਂ ਵੀ ਨਾ ਔਖਾ ਕੰਮ ਹੈ। ਤੇ ਆਪਣੀ ਚਾਹ ਤਿਆਰ ਹੋ ਰਹੀ ਹੈ, ਉਬਲੀ ਜਾਂਦੀ ਹੈ, ਦੁੱਧ ਪਿਆ ਪਾਉਣੇ ਆ। ਸਹੀ ਗੱਲ ਹੈ, ਇੱਥੇ ਬਣਦਾ ਹੀ ਸਾਰਾ 500-600 ਮਸਾਂ। ਉਹ ਘਰ ਬੰਦਾ ਚਲਾਵੇ ਕਿ ਖੁਰਾਕ ਖਾਵੇ।
ਬਾਕੀ ਹੌਲੀ ਹੌਲੀ ਜਿਹੜਾ ਨਾ ਕੰਮ ਮਤਲਬ ਆਪ ਹੀ ਨਾ ਥੋੜ੍ਹਾ ਥੋੜ੍ਹਾ ਸੁਧਾਰ ਕਰਕੇ ਖਰਚਿਆਂ ਤੇ, ਤੇ ਕੋਈ ਬਿਜ਼ਨਸ ਕਰ ਲਵੇ ਬੰਦਾ।
ਰੇਟ 4 5 ਰੁਪਏ। 5 ਰੁਪਏ ਬੋਰੀ।
ਚੰਗਾ, 5 ਰੁਪਏ ਬੋਰੀ ਚਾਹੀਦੀ ਹੈ। ਕੋਈ ਨਹੀਂ, ਆਪਾਂ ਨਾ ਹੌਲੀ ਹੌਲੀ ਇਹਨੂੰ ਸਹੀ ਲਾਈਨ ਤੇ ਲਿਆਵਾਂਗੇ ਆਪਣੀ ਜ਼ਿੰਦਗੀ ਨੂੰ। ਅਜੇ ਤਾਂ ਚੱਲ ਔਖਾ ਹੀ ਹੈ ਕੰਮ। ਪਾ ਦਈਏ ਦੁੱਧ ਹੁਣ ਤਾਂ ਉਬਾਲਾ ਆ ਗਿਆ। ਆਵੇ ਪਾ ਖਾਂ, ਉਹ ਚੱਕ ਕੇ ਪਾ। ਹਾਂ ਹਾਂ, ਸਿੱਟ ਦੇ, ਕੋਈ ਨਹੀਂ। ਸਾਰਾ ਹੀ ਪਾਉਣਾ ਹੈ ਦੁੱਧ, ਰੱਖਣਾ ਨਹੀਂ ਇਹ। ਬਸ ਇੰਨਾ ਕੁ ਈ ਉਬਾਲਾ ਆਉਣਾ ਇਹਨੂੰ, ਜ਼ਿਆਦਾ ਉਬਾਲਾ ਵੀ ਨਹੀਂ ਆਉਣਾ, ਕਿਉਂਕਿ ਇਹਦੇ 'ਚ ਡੀਜ਼ਲ ਵੀ ਘੱਟ, ਪੈਟਰੋਲ ਵੀ ਘੱਟ ਹੈ। ਪੈਟਰੋਲ ਕਿ ਡੀਜ਼ਲ? ਡੀਜ਼ਲ। ਚੱਕ। ਚਾਹ ਤਾਂ ਆਪਣੀ ਬਣ ਗਈ ਚਿੱਟੀ ਚਿੱਟੀ, ਵਧੀਆ। ਹਾਂ, ਬਸ ਬਸ, ਆਊਗਾ ਉਬਾਲਾ। ਚੱਕ ਵੀ ਮਿੱਤਰਾ, ਚਾਹ ਚੂ ਪੀ ਕੇ ਤੇ ਆਪਾਂ ਹੁਣ ਚੱਲੇ ਆਂ। ਕਿੱਥੇ ਚੱਲੇ ਆਂ? ਸ਼ਹਿਰ ਦੇ ਵਿੱਚੋਂ ਦੀ ਲੰਘ ਕੇ ਚੱਲੇ ਆਂ ਚੌਲਾਂ ਵਾਲੇ ਗੋਦਾਮ 'ਚ। ਉੱਥੇ ਅੱਜ ਕੰਮ ਬੰਦ ਹੋ ਗਿਆ, ਚੌਲਾਂ ਦਾ ਕਰਦੇ ਆਂ ਫਿਰ। ਆਰਡਰ ਆਇਆ ਮੌਕੇ ਤੇ ਹੁਣੇ ਹੀ। ਖਾਣੇ ਪਹਿਲਾਂ। ਹਾਂ ਬਈ, ਠੇਕੇਦਾਰ ਲੱਗਿਆ ਗੋਲ ਗੱਪੇ ਖਾਣ, ਫਿਰ ਚੱਲਦੇ ਆਂ। ਲੈ ਵੀ ਪਹੁੰਚ ਗਏ ਆਪਾਂ ਡਿਪੂ ਦੇ ਵਿੱਚ, ਪਾਣੀ ਪੂਣੀ ਪੀ ਕੇ ਚੱਲਦੇ ਆਂ ਅੱਗੇ। ਹੋਵੇ ਪਾਣੀ ਪੂਣੀ ਪੀਏ ਤੇ ਫਿਰ ਚੱਲਦੇ ਆਂ। ਗੱਡੀਆਂ ਖੜ੍ਹ ਗਈਆਂ ਵੇ ਆ ਕੇ, ਪਰ ਲੇਟ ਬਹੁਤ ਹੋ ਗਿਆ ਕੰਮ। ਇਸ ਮੌਕੇ ਨਹੀਂ ਚਾਹੀਦਾ ਸੀ, ਪਹਿਲਾਂ ਚਾਹੀਦਾ ਸੀ। ਚਲੋ ਦੇਖਦੇ ਆਂ। ਸਾਰੀ ਦਿਹਾੜੀ ਹੋ ਗਿਆ ਵਿਹਲੇ ਬੈਠਿਆਂ ਨੂੰ। ਲਓ ਵੀ ਇੱਥੇ ਲੱਗ ਗਏ ਬੰਦੇ। ਲਓ ਜੀ ਗਾਇਸ, ਗੁਰਦੁਆਰਾ ਸਾਹਿਬ ਤੇ ਰਾਤ ਦਾ ਟਾਈਮ ਹੋ ਚੁੱਕਿਆ, ਘੱਟੋ ਘੱਟ ਵੱਜ ਚੁੱਕੇ ਐ 9:30 ਦਾ ਟਾਈਮ ਹੋ ਗਿਆ। ਹੁਣ ਫਰੀ ਹੋਏ ਆ। ਚੌਲਾਂ ਦੇ ਲਾਏ ਸੀ ਦੋ ਗੱਡੀਆਂ ਅੰਦਰ, ਇੱਕ ਡੰਪ ਕਰਕੇ ਤੇ ਹੁਣ ਚੱਲੀਏ ਇੱਥੋਂ, ਮੋਟਰਸਾਈਕਲ ਚੱਕੀਏ, ਪਿੰਡ ਪਹੁੰਚੀਏ। ਅਜੇ 15-20 ਮਿੰਟ ਇੱਥੋਂ ਲੱਗ ਜਾਣੇ ਆ ਪਿੰਡ ਪਹੁੰਚਣ ਨੂੰ ਵੀ।